Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅਸੀਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਉਸੇ ਤਰ੍ਹਾਂ ਹੀ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਵੀ ਤੁਹਾਨੂੰ ਇੱਕ ਅਜਿਹੇ ਘਰੇਲੂ ਨੁਸਖੇ ਬਾਰੇ ਦੱਸਾਂਗੇ ਜਿਸ ਦਾ ਸੇਵਨ ਕਰਨ ਨਾਲ ਦੋਸਤੋ ਤੁਸੀਂ ਆਪਣੇ ਪਿੱਤੇ ਦੀ ਪੱਥਰੀ ਤੋਂ ਛੁਟਕਾਰਾ ਪਾ ਸਕਦੇ ਹੋ। ਪਿੱਤੇ ਵਿੱਚ ਪੱਥਰੀ ਹੋ ਜਾਣ ਤੇ ਦੋਸਤੋ ਪਿੱਤੇ ਦਾ ਆਪਰੇਸ਼ਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਪਰ ਦੋਸਤੋ, ਜੇਕਰ ਤੁਸੀਂ ਸਾਡੇ ਦੱਸੇ ਗਏ ਨੁਸਖੇ ਦਾ ਸੇਵਨ ਸਾਡੇ ਦੱਸੇ ਗਏ ਤਰੀਕੇ ਅਨੁਸਾਰ ਕਰੋਗੇ ਤਾਂ ਦੋਸਤੋ ਤੁਹਾਨੂੰ ਪਿੱਤੇ ਦੇ ਆਪਰੇਸ਼ਨ ਕਰਵਾਉਣ ਦੀ ਜ਼ਰੂਰਤ ਨਹੀਂ ਪਵੇਗੀ। ਤੁਹਾਡੇ ਪਿੱਤੇ ਦੀ ਪੱਥਰੀ ਬਹੁਤ ਆਸਾਨੀ ਨਾਲ ਗਲ ਕੇ ਬਾਹਰ ਆ ਜਾਵੇਗੀ। ਤਾਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਦੋਸਤੋ ਤੁਹਾਨੂੰ ਚਾਹੀਦਾ ਹੈ ਗੁੱਲੜ ਦੇ ਫੁੱਲਾਂ ਦਾ ਪਾਊਡਰ। ਗੁੱਲੜ ਦੇ ਫੁੱਲਾਂ ਦਾ ਪਾਊਡਰ ਦੋਸਤੋ ਤੁਸੀਂ 1 ਚਮਚ ਲੈਣਾ ਹੈ। ਗੁੱਲੜ ਦੇ ਫੁੱਲਾਂ ਦਾ ਪਾਊਡਰ 1 ਚਮਚ ਰਾਤ ਨੂੰ ਖਾਣੇ ਖਾਣ ਤੋਂ 1 ਘੰਟੇ ਬਾਅਦ ਕੋਸੇ ਪਾਣੀ ਦੇ ਨਾਲ ਸੇਵਨ ਕਰਨਾ ਹੈ। ਲਗਾਤਾਰ ਦੋਸਤੋ 5 ਦਿਨ ਅਜਿਹਾ ਕਰਨ ਨਾਲ ਤੁਹਾਡੇ ਪਿੱਤੇ ਦੀ ਪੱਥਰੀ ਗਲ ਕੇ ਬਾਹਰ ਆ ਜਾਵੇਗੀ। ਜੇਕਰ ਦੋਸਤੋ ਤੁਹਾਡੀ ਪਿੱਤੇ ਵਿੱਚ ਪੱਥਰੀ ਛੋਟੀ ਜਿਹੀ ਹੋਵੇ ਤਾਂ ਉਹ 5 ਦਿਨਾਂ ਦੇ ਵਿੱਚ ਵਿੱਚ ਗਲ ਕੇ ਬਾਹਰ ਆ ਜਾਵੇਗੀ। ਤਾਂ ਦੋਸਤੋ ਜੇਕਰ ਉਹ ਪੱਥਰੀ ਵੱਡੇ ਆਕਾਰ ਦੀ ਹੋਵੇ ਤਾਂ ਉਸ ਨੂੰ ਗਲ ਕੇ ਬਾਹਰ ਆਉਣ ਵਿੱਚ ਥੋੜੇ ਦਿਨ ਵੀ ਲੱਗ ਸਕਦੇ ਹਨ, ਪਰ ਤੁਸੀਂ ਇਸ ਨੁਸਖੇ ਦਾ ਸੇਵਨ ਲਗਾਤਾਰ ਜ਼ਰੂਰ ਕਰਨਾ ਹੈ। ਤਾਂ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਦੋਸਤੋ ਬਿਨਾਂ ਕਿਸੇ ਦਵਾਈ ਦੇ, ਬਿਨਾਂ ਕਿਸੇ ਆਪਰੇਸ਼ਨ ਦੇ ਤੁਹਾਡੇ ਪਿੱਤੇ ਦੀ ਪੱਥਰੀ ਗਲ ਕੇ ਬਾਹਰ ਆ ਜਾਵੇਗੀ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।